ਗੁਰੂ ਨਾਨਕ ਮਹਾਰਾਜ ਜੀ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜ ਕੇ ਰੱਖਿਓ ਪਿਆਰਿਓ। ਬਾਬਾ ਕਬੀਰ ਦੀ ਬਾਣੀ ਵਿੱਚ ਕਹਿੰਦੇ ਆ, ਮੰਮਾ ਮਨ ਸਿਉ ਕਾਜ ਹੈ, ਮਨ ਸਾਧੇ ਸਿੱਧ ਹੋਏ, ਮਨ ਹੀ ਸਿਉ ਮਨ ਕਹੈ ਕਬੀਰਾ, ਮਨ ਸਾਹ ਮਿਲਿਆ ਨਾ ਕੋਏ। ਇਹ ਮਨ ਦੇ ਉੱਤੇ ਬਹੁਤ ਘੱਟ ਖੋਜ ਕਰਦੇ ਐ, ਇਸ ਮਨ ਨੂੰ ਬਹੁਤ ਘੱਟ ਲੋਕ ਵੇਖਦੇ ਐ। ਸੋ ਆਓ ਜੀ, ਗੁਰੂ ਸ਼ਬਦ ਦੀ ਵਿਚਾਰ ਸ਼ੁਰੂ ਕਰਦੇ ਹਾਂ ਆਪਾਂ। ਲੜੀਵਾਰ ਵਿਆਖਿਆ ਚਾਲੀ ਪੌੜੀਆਂ ਅਨੰਦੁ ਸਾਹਿਬ ਦੀ, ਜੋ ਵੱਡਾ ਅਨੰਦ ਸਾਹਿਬ, ਉਹਦੇ ਵਿੱਚੋਂ ਅੱਜ ਆਪਾਂ ਚੌਥੀ ਪੌੜੀ ਹੈ ਜਿਹੜੀ ਉਹਦੀ ਵਿਚਾਰ ਕਰਨੀ ਹੈ। ਤਿੰਨ ਪੌੜੀਆਂ ਦੀ ਵਿਚਾਰ ਆਪਾਂ ਕਰ ਚੁੱਕੇ ਹਾਂ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਵਿਟਹੁ, ਜਿਸ ਦੀਆਂ ਇਹ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਗੁਰੂ ਜੀ ਕਹਿੰਦੇ, ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ, ਹੁਣ ਮੈਨੂੰ ਜਦੋਂ ਗੁਰੂ ਮਿਲ ਗਿਆ ਨਾ, ਗੁਰੂ ਮਿਲਣ ਦੇ ਨਾਲ ਮੈਨੂੰ ਪਰਮਾਤਮਾ ਦੇ ਨਾਮ ਦੇ ਉੱਤੇ ਭਰੋਸਾ ਹੋ ਗਿਆ, ਟੇਕ ਹੋ ਗਈ। ਕਹਿੰਦੇ ਜਦੋਂ ਭਰੋਸਾ ਆ ਗਿਆ ਤੇ ਹੁਣ ਸਾਚਾ ਨਾਮ ਮੇਰਾ ਆਧਾਰੋ। ਆਧਾਰੋ ਦਾ ਅਰਥ ਹੁੰਦਾ ਜੀ ਆਸਰਾ, ਕਿਉਂਕਿ ਸਾਡੇ ਜਿਹੜੇ ਆਸਰੇ ਆ ਨਾ ਪਿਆਰਿਓ, ਮਨੁੱਖ ਦੇ ਬਹੁਤ ਤਰ੍ਹਾਂ ਦੇ ਆਸਰੇ ਹੈ। ਸਾਡੇ ਜਿਹੜੇ ਆਸਰੇ ਹੈ, ਮਨੁੱਖ ਪਰਿਵਾਰ ਦਾ ਆਸਰਾ ਰੱਖਦਾ ਹੈ। ਪਹਿਲਾਂ ਸਾਨੂੰ ਸਭ ਤੋਂ ਵੱਡਾ ਆਸਰਾ ਸਾਨੂੰ ਮਾਤਾ ਪਿਤਾ ਦਾ ਹੁੰਦਾ ਹੈ ਜੀ। ਸਾਡੀ ਮਾਂ ਸਾਨੂੰ ਸੰਭਾਲਦੀ ਹੈ, ਸਾਡਾ ਪਿਓ ਸਾਨੂੰ ਸੰਭਾਲਦਾ ਹੈ। ਫਿਰ ਭੈਣ ਭਾਈ ਆਸਰਾ ਬਣ ਜਾਂਦੇ ਹੈ, ਫਿਰ ਰਿਸ਼ਤੇਦਾਰ ਆਸਰਾ, ਪਿੰਡ ਵਾਲੇ ਆਸਰਾ, ਇਲਾਕੇ ਵਾਲੇ ਆਸਰਾ। ਆਸਰੇ ਬਾਹਲੇ ਤਰ੍ਹਾਂ ਦੇ ਹੈ ਜੀ।
ਕਰ ਕਹਿੰਦੇ ਵੀ ਜਦੋਂ ਪਰਮਾਤਮਾ ਦੇ ਨਾਮ ਦੇ ਵਿੱਚ ਸੁਰਤ ਜੁੜ ਜਾਂਦੀ ਹੈ ਨਾ ਜੀ, ਇਹ ਆਸਰੇ ਬੇਮਾਇਨੇ ਹੋ ਜਾਂਦੇ ਆ ਜੀ। ਬਸ ਪਰਮਾਤਮਾ ਦੇ ਨਾਮ ਦੇ ਵਿੱਚ ਸੁਰਤ ਜੁੜਦੇ ਆ, ਇਹ ਆਸਰੇ ਫਿਰ ਫਿੱਕੇ ਲੱਗਦੇ ਆ। ਪਰਮਾਤਮਾ ਦੇ ਨਾਮ ਦਾ ਆਸਰਾ ਹੀ ਸਭ ਤੋਂ ਵੱਡਾ ਆਸਰਾ ਹੈ ਜੀ। ਇਹ ਆਸਰੇ ਤਾਂ ਸਾਡੇ ਵਿਵਹਾਰ ਤੱਕਰ ਜੁੜੇ ਹੋਏ ਆ ਜੀ। ਮਾਤਾ ਪਿਤਾ, ਭੈਣ ਭਰਾ, ਚਾਚੇ ਤਾਏ, ਪਿੰਡ ਵਾਲੇ, ਇਲਾਕੇ ਵਾਲੇ, ਜਿੰਨੇ ਰਿਸ਼ਤੇਦਾਰ ਹੈ, ਸਾਰੇ ਇਹ ਸਾਡੇ ਵਿਵਹਾਰ ਦੇ ਨਾਲ ਜੁੜੇ ਆ, ਨਾ ਕਿ ਮਨੁੱਖ ਦੇ ਨਾਲ। ਬੰਦੇ ਨਾਲ ਕੋਈ ਨਹੀਂ ਜੁੜਿਆ ਜੀ। ਬੰਦਾ ਉਹੀ ਹੁੰਦਾ ਹੈ ਜਦੋਂ ਸਰੀਰ ਜ- ਕਹਿ ਸਕਦੇ ਹਾਂ ਆਪਾਂ ਉਹ ਨਕਾਰਾ ਹੋ ਜਾਂਦਾ ਕੰਮ ਤੋਂ। ਜਾਂ ਵੇਖਿਓ ਤੁਸੀਂ ਵੀ ਜਦੋਂ ਨੌਕਰੀ ਤੇ ਹੁੰਦਾ ਹੈ ਉਦੋਂ ਤਾਂ ਬੜੇ ਲੋਕ ਆ ਕੇ ਮਿਲਦੇ, ਸਾਡਾ ਕੰਮ ਕਰਾ ਦਿਓ ਜੀ, ਸਾਡਾ ਕੰਮ ਕਰਾ ਦਿਓ। ਤੇ ਜਦੋਂ ਉਹ ਰਿਟਾਇਰਮੈਂਟ ਹੋ ਜਾਂਦਾ ਨਾ ਕੰਮ ਤੋਂ, ਉਹ ਕਹਿੰਦੇ ਹੁਣ ਨਹੀਂ ਆਪਣੇ ਕੰਮ ਦਾ ਰਿਹਾ ਯਾਰ। ਵੇਖ ਲਓ ਤੁਸੀਂ ਭਲਾ ਦੀ ਨਾ ਯਾਰ, ਉਹ ਤਾਂ ਹੁਣ ਤਾਂ ਰਿਟਾਇਰ ਹੋ ਗਿਆ, ਹੁਣ ਨਹੀਂ ਆਪਣੇ ਕੰਮ ਦਾ। ਇੱਥੋਂ ਮਨ ਵਿੱਚ ਗਹਿਰਾ ਭਾਵ ਸੋਚਿਆ ਕਰਕੇ ਪਿਆਰਿਓ ਵੀ ਬੰਦਿਆ ਤੇਰੇ ਵਿਵਹਾਰ ਦੇ ਨਾਲ ਜੁੜਿਆ, ਨਾ ਕਿ ਤੇਰੇ ਨਾਲ ਜੁੜਿਆ। ਇਵੇਂ ਜਿਵੇਂ ਮਾਂ, ਮਾਤਾ ਪਿਤਾ, ਭੈਣ ਭਰਾ, ਪੁੱਤ, ਬੱਚੇ, ਘਰ ਵਾਲੀ, ਸਾਰੇ ਤੇਰੇ ਵਿਵਹਾਰ ਦੇ ਨਾਲ ਜੁੜੇ ਹੋਏ ਆ, ਨਾ ਕਿ ਤੇਰੇ ਨਾਲ ਬੰਦਿਆ। ਜਿੱਦੇ ਬਾਣੀ 'ਚ ਲਿਖਿਆ ਗੁਰੂ ਸਾਹਿਬ ਜੀ ਨੇ, ਕਹਿੰਦੇ ਜੋਤ ਉਡਾਰੀਆਂ ਮਾਰ ਜਾਂਦੀ ਨਾ ਸਰੀਰ ਦੇ ਵਿੱਚੋਂ, ਉਹਦੀ ਕਹਿਣ ਲੱਗ ਜਾਂਦੇ ਬਾਬਾ ਕਬੀਰ ਜੀ, ਕਹਿੰਦੇ ਚੱਕ ਲੋ ਚੱਕ ਲੋ ਭਾਈ, ਵੇਲਾ ਹੋਈ ਜਾਂਦਾ ਹੈ, ਲੈ ਜਾਓ ਲੈ ਜਾਓ ਲੈ ਜਾਓ। ਨਾਲ ਦੀ ਨਾਲ ਕਹਿੰਦੇ ਨਾ ਕਵੇਲਾ ਹੋਈ ਜਾਂਦਾ ਬਸ। ਏਕ ਘੜੀ ਨਾ ਕੋ ਰਾਖੈ, ਘਰ ਤੇ ਦੇਤ ਨਿਕਾਰ। ਇੱਕ ਘੜੀ ਵੀ ਨਹੀਂ ਰੱਖਣਾ ਕਿਸੇ ਨੇ ਮਨਾ ਤੇ, ਇੱਕ ਘੜੀ ਵੀ। ਸਰੀਰ ਤਾਂ ਉਹੀ ਹੁੰਦਾ ਨਾ, ਉਹੀ ਬਾਪੂ ਹੁੰਦਾ ਹੈ, ਉਹੀ ਭਰਾ ਹੁੰਦਾ ਹੈ, ਉਹੀ ਚਾਚਾ ਤਾਂ ਕਿਤੇ ਵੀ ਜਿੱਥੇ ਰਿਸ਼ਤੇ ਨਾਤਾ ਫਿਰ ਜੁੜਿਆ ਹੋਇਆ ਹੈ। ਜੁੜਿਆ ਤਾਂ ਗੁਰੂ ਜੀ ਕਹਿੰਦੇ ਤੇਰੇ ਨਾਲ ਵਿਵਹਾਰ ਦੇ ਨਾਲ ਜੁੜਿਆ ਹੈ। ਸੋ ਆਸਰੇ ਜਿਹੜੇ ਮਨੁੱਖ ਦੇ ਬਹੁਤ ਤਰ੍ਹਾਂ ਦੇ ਹੈ, ਪਰ ਜਦੋਂ ਕਹਿੰਦੇ ਪ੍ਰਮਾਤਮਾ ਦੇ ਨਾਮ ਦਾ ਆਸਰਾ ਤੱਕ ਲਿਆ ਨਾ ਜੀ, ਫਿਰ ਸਾਚਾ ਨਾਮ ਮੇਰਾ ਆਧਾਰੋ, ਪ੍ਰਮਾਤਮਾ ਦੇ ਨਾਮ ਦਾ ਆਸਰਾ ਬਣ ਗਿਆ। ਬਸ ਉਹਦੇ ਤੇ ਆਸ ਹੈ ਵੀ ਹੇ ਅਕਾਲ ਪੁਰਖ ਵਾਹਿਗੁਰੂ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ, ਸਭਨੀ ਥਾਈ ਤਾਂ ਭਉ ਕੇਹਾ ਕਾੜਾ ਜੀਉ। ਫਿਰ ਪ੍ਰਮਾਤਮਾ ਦੇ ਨਾਮ ਦਾ ਹੀ ਆਸਰਾ ਬਣ ਜਾਂਦਾ ਜੀ। ਬਸ ਸਭ ਕੁਝ ਹੀ, ਭਰਾ ਵੀ, ਮਾਂ ਪਿਓ ਵੀ, ਸਭ ਕੁਝ ਹੀ, ਸਾਰੇ ਰਿਸ਼ਤੇ ਨਾਤੇ ਵੀ ਪ੍ਰਮਾਤਮਾ ਦਾ ਨਾਮ ਦਾ ਆਸਰਾ ਹੈ। ਸੋ ਸਾਚਾ ਨਾਮ ਮੇਰਾ ਆ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਭੁੱਖਾਂ ਸਭ ਖਤਮ ਹੋ ਗਈਆਂ।
ਲਾਲਚ ਸਾਰੇ ਖਤਮ ਹੋ ਗਏ। ਲਾਲਚ ਮਨੁੱਖ ਦੇ ਬਹੁਤ ਤਰ੍ਹਾਂ ਦੇ ਪਿਆਰਿਓ, ਕਿਉਂਕਿ ਜਿਹੜੀ ਤ੍ਰਿਸ਼ਨਾ ਦੇ ਰੂਪ ਆ ਨਾ, ਬਹੁਤ ਤਰ੍ਹਾਂ ਦੇ ਰੂਪ ਹੈ ਜੀ ਤ੍ਰਿਸ਼ਨਾ। ਤ੍ਰਿਸ਼ਨਾ ਇੱਕ ਤਰ੍ਹਾਂ ਦੀ ਨਹੀਂ, ਤ੍ਰਿਸ਼ਨਾ ਸਾਡੇ ਮਨ ਦੀ ਅੱਗ ਹੈ। ਧਿਆਨ ਰੱਖਿਓ ਜੀ ਗੱਲ, ਜਿਵੇਂ ਸਾਡੇ ਸਰੀਰ ਦੇ ਵਿੱਚ ਇੱਕ ਜਠਰ ਅਗਨ ਹੈ, ਇਵੇਂ ਜਿਵੇਂ ਮਨ ਦੇ ਵਿੱਚ ਸਾਡੇ ਨਾ ਵਿਚਾਰਾਂ ਦੇ ਵਿੱਚ ਤ੍ਰਿਸ਼ਨਾ ਹੈ ਜੀ, ਤੇ ਤ੍ਰਿਸ਼ਨਾ ਦੇ ਮਾਰੇ ਹੀ ਆਪਾਂ ਤੁਰੇ ਫਿਰਦੇ ਹਾਂ। ਤ੍ਰਿਸ਼ਨਾ ਇੱਥੋਂ ਐਂ ਕਰ ਲਾਂਗੇ, ਆਹ ਕਰ ਲਾਂਗੇ, ਇੱਥੋਂ ਆਹ ਕਰ ਲਾਂਗੇ, ਇੱਥੋਂ ਆਹ ਕਰ ਲਾਂਗੇ। ਤ੍ਰਿਸ਼ਨਾ ਹੀ ਸਾਨੂੰ ਤੋਰਦੀ ਹੈ, ਤ੍ਰਿਸ਼ਨਾ ਵਿੱਚ ਹੀ ਮਨੁੱਖ ਭੱਜਿਆ ਫਿਰਦਾ ਹੈ ਜੀ। ਹਾਂਜੀ, ਜਦੋਂ ਪਰਮਾਤਮਾ ਦੇ ਨਾਮ ਨਾਲ ਜੁੜ ਗਏ, ਤ੍ਰਿਸ਼ਨਾ ਦਾ ਰੂਪ ਸ਼ੁੱਧ ਹੋ ਜਾਂਦਾ ਹੈ। ਨਾਮ ਬਾਣੀ ਦਾ ਪਿਆਰ, ਸਤ ਸੰਗਤ ਵੱਲ ਭੱਜ ਭੱਜ ਕੇ ਜਾਣਾ, ਇਹ ਵੀ ਤ੍ਰਿਸ਼ਨਾ ਦਾ ਹੀ ਬਦਲਿਆ ਹੋਇਆ ਰੂਪ ਹੈ ਜੀ ਪਿਆਰੋ, ਸ਼ੁੱਧ ਰੂਪ ਹੈ। ਸੋ ਜਦੋਂ ਮਨੁੱਖ ਤ੍ਰਿਸ਼ਨਾ ਗਲਤ ਵਿੱਚ ਸੀ, ਕਾਮ ਵੀ ਇੱਕ ਤ੍ਰਿਸ਼ਨਾ ਹੈ ਜੀ। ਜਦੋਂ ਮਨੁੱਖ ਤ੍ਰਿਸ਼ਨਾਲੂ ਹੋ ਗਿਆ, ਫਿਰ ਬਸ ਵਿਕਾਰਾਂ ਦੇ ਵਿੱਚ ਸੁੱਤ ਡਿੱਗ ਪੈਂਦੀ ਹੈ, ਮਾੜੇ ਪਾਸੇ ਮਾੜੇ ਵਿਕਾਰ ਕਮਾਉਣੇ। ਫਿਰ ਕ੍ਰੋਧ, ਲੋਭ, ਮੋਹ, ਹੰਕਾਰ, ਇਹ ਸਾਰੀਆਂ ਤ੍ਰਿਸ਼ਨਾ ਦੇ ਰੂਪ। ਜਦੋਂ ਤ੍ਰਿਸ਼ਨਾ ਗੁਰੂ ਜੀ ਕਹਿੰਦੇ ਵੱਧ ਜਾਂਦੇ ਮਨੁੱਖ ਦੇ ਵਿੱਚ, ਫਿਰ ਸਾਰੇ ਰੋਗ ਹੀ ਪੈਦਾ ਹੋ ਜਾਂਦੇ ਆ ਜੀ। ਕਿਉਂਕਿ ਸਿਆਣੇ ਕਹਿੰਦੇ ਜਦੋਂ ਰੋਗ ਇੱਕ ਆਉਂਦਾ ਨਾ, ਇਹ ਡਾਕਟਰੀ ਲਾਈਨ ਵੀ ਇਹ ਕਹਿੰਦੀ, ਜਦੋਂ ਆਪਣੇ ਸਰੀਰ 'ਚ ਕੋਈ ਰੋਗ ਆਉਂਦਾ ਹੈ, ਕਹਿੰਦੇ ਇੱਕ ਰੋਗ ਨਹੀਂ ਆਉਂਦਾ, ਰੋਗ ਕਈ ਤਰ੍ਹਾਂ ਦੇ ਆਉਂਦੇ ਸਰੀਰ ਦੇ ਵਿੱਚ, ਇੱਕ ਰੋਗ ਨਹੀਂ ਹੁੰਦਾ ਪਿਆਰਿਓ, ਚੇਤੇ ਰੱਖਿਓ। ਕਿਉਂਕਿ ਐਲੋਪੈਥੀ ਹੈ ਜਿਹੜੀ, ਇਹ ਕਹਿੰਦੀ ਹੈ ਵੀ ਜਿਹੜੇ ਸਰੀਰ ਦਾ ਰੋਗ ਹੈ ਉਹਨੂੰ ਨਾ ਇੱਕ ਰੋਗ ਨੂੰ ਇਹ ਕਵਰ ਕਰ ਲੈਂਦੀ, ਜਿਵੇਂ ਨਾ ਫੌਜ ਘੇਰਾ ਪਾ ਲੈਂਦੀ ਵਿਚਾਲੇ ਵਿਚਾਲੇ, ਸਾਈਡ ਤੋਂ ਘੇਰਾ ਪਾ ਲੈਂਦੀ ਵਿਚਾਲੇ ਵਿਚਾਲੇ, ਵੀ ਉਹਨੂੰ ਐਂ ਇਕੱਠਾ ਕਰ ਦਿੰਦੀ, ਉੱਥੇ ਇੱਕ ਥਾਂ ਤੇ ਲੈ ਆਉਂਦੀ ਹੈ। ਰੋਗ ਖਤਮ ਨਹੀਂ ਹੁੰਦਾ ਗਾ, ਰੋਗ ਖਤਮ ਨਹੀਂ ਹੁੰਦਾ, ਰੋਗ ਨੂੰ ਘੇਰਾ ਪਾ ਕੇ ਬਹਿ ਜਾਂਦਾ। ਦਵਾਈ ਹੈ ਨਾ ਜਿਹੜੀ, ਜਿੰਨਾ ਚਿਰ ਖਾਈ ਜਾਓਗੇ ਉਹ ਰੋਗ ਓਨਾ ਕੁ ਉੱਥੇ ਇਕੱਠਾ ਰਹੂਗਾ। ਜਿੱਦੇ ਦਵਾਈ ਛੱਡਤੀ, ਰੋਗ ਨਾਲ ਦੀ ਨਾਲ ਖਿਲਰ ਜਾਊਗਾ। ਜਿੱਦੇ ਘੇਰਾ ਚੱਕਤਾ ਨਾ ਫੌਜ ਦਾ, ਨਾਲ ਦੀ ਨਾਲ ਹੀ ਨਾਲ ਦੀ ਨਾਲ ਹੀ ਰੋਗ। ਆ ਕਈ ਅਲਰਜੀ ਇਸੇ ਤਰ੍ਹਾਂ ਦੀਆਂ, ਜਿੰਨਾ ਚਿਰ ਅਲਰਜੀ ਦੀਆਂ ਗੋਲੀਆਂ ਖਾਈ ਜਾਓਗੇ ਤੁਸੀਂ ਤਾਂ ਰੋਗ ਕੰਟਰੋਲ ਰਹੂਗਾ। ਜਿੱਦੇ ਗੋਲੀ ਛੱਡਤੀ, ਤੜਕੇ ਨੂੰ ਸਰੀਰ ਉਹਦੇ ਚਿੱਟਾ ਜਿਹਾ ਹੋਇਆ ਹੋਇਆ ਪੈਂਦਾ ਨਾਲ ਦੀ ਨਾਲ। ਵੇਖ ਲਓ ਭਲਾ ਵੀ। ਸੋ ਐਵੇਂ ਜਿਵੇਂ ਪਿਆਰਿਓ ਮਨ ਦੇ ਵਿੱਚ ਰੋਗ ਹੈ, ਮਨ ਦੇ ਵਿੱਚ ਸੋਗ ਹੈ, ਇਹ ਭਾਈ ਰੋਗ ਪਰਮਾਤਮਾ ਦੇ ਨਾਮ ਦੇ ਨਾਮ ਦੇ ਆਸਰੇ ਨਹੀਂ ਕੱਢਣੇ ਹੈ। ਸੋ ਮਨ ਦੇ ਵਿੱਚ ਜਿਹੜੀਆਂ ਭੁੱਖਾਂ ਹੈ, ਗੁਰੂ ਜੀ ਕਹਿੰਦੇ ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ। ਸਾਰੇ ਤਰ੍ਹਾਂ ਦੇ ਲਾਲਚ ਖਤਮ ਹੋ ਗਏ, ਕੱਲ੍ਹ ਦਾ ਕੋਈ ਫਿਕਰ ਨਹੀਂ ਰਹਿ ਗਿਆ, ਕੱਲ੍ਹ ਦਾ, ਕਿਉਂਕਿ ਸਾਨੂੰ ਕੱਲ੍ਹ ਦਾ ਫਿਕਰ ਹੈ ਨਾ, ਚਿੰਤਾ ਕਾਹਦੀ ਹੈ ਜੀ ਕੱਲ੍ਹ ਦੀ? ਕੱਲ੍ਹ ਨੂੰ ਆਏ ਨਾ ਹੋ ਜੇ, ਕੱਲ੍ਹ ਨੂੰ ਆਏ ਨਾ ਹੋ ਜੇ, ਕੱਲ੍ਹ ਨੂੰ ਆਏਂ ਕਰਾਂਗੇ, ਕੱਲ੍ਹ ਨੂੰ ਆਏਂ ਨਾ ਹੋ ਜੇ, ਬਸ ਆਹੀ ਚਿੰਤਾ। ਪਰ ਰੱਬ ਦੇ ਪਿਆਰੇ ਚੇਤੇ ਰੱਖਿਓ ਜੀ ਗੱਲ ਦੇ ਵਿੱਚ ਜਿਉਂਦੇ ਆ। ਇੱਕ ਮੈਂ ਤੁਹਾਨੂੰ ਵਰਤੀ ਘਟਨਾ ਯਾਦ ਆ ਗਈ ਮੇਰੇ।
ਕਹਿੰਦੇ ਨਾ ਅਜਮੇਰ ਦੇ ਵਿੱਚ ਬਾਬਾ ਫਰੀਦ ਜੀ ਦੇ ਜਿਹੜੀ ਗੱਦੀ ਦੇ ਉੱਤੇ ਮਹਾਂਪੁਰਸ਼ ਦੂਜੇ ਹੋਏ, ਉਹਨਾਂ ਦਾ ਇੱਕ ਮੇਲਾ ਲੱਗਿਆ ਹੋਇਆ ਸੀ, ਮੇਲਾ ਲੱਗਿਆ ਹੋਇਆ ਸੀ। ਕੱਲ੍ਹ ਦੇ ਫਿਕਰ ਉੱਤੇ ਗੱਲ ਆ ਗਈ ਯਾਦ। ਕਹਿੰਦੇ ਵੀ ਉੱਥੇ ਸਾਧੂ ਆਉਂਦੇ ਆ ਜੀ, ਰੱਬ ਦੇ ਪਿਆਰੇ, ਸਾਰੇ ਧਰਮਾਂ ਦੇ ਆਉਂਦੇ ਆ ਜੀ ਵੱਖ-ਵੱਖ। ਕਹਿੰਦੇ ਵੀ ਇੱਧਰੋਂ ਉਦਾਸੀ ਮਹਾਂਪੁਰਖ ਬਾਬਾ ਬਲਵੰਤ ਸਿੰਘ ਜੀ, ਜਿਨ੍ਹਾਂ ਨੇ ਸੰਤ ਸਿੰਘ ਜੀ ਮਸਕੀਨ ਜੀ ਨੂੰ ਪੜ੍ਹਾਇਆ ਸੀ, ਜਿਨ੍ਹਾਂ ਨੇ ਜੀ ਵਿਆਕਰਨ, ਗੁਰਬਾਣੀ, ਗੁਰੂ ਗ੍ਰੰਥ ਸਾਹਿਬ, ਇਹ ਸਾਰਾ ਅਰਥ ਬੋਧ ਸੰਤ ਸਿੰਘ ਜੀ ਮਸਕੀਨ ਨੂੰ ਪੜ੍ਹਾਇਆ ਸੀ। ਕਹਿੰਦੇ ਵੀ ਇਹ ਵੀ ਜਾਂਦੇ ਸੀ, ਇਹ ਨਾਲ ਸੀ। ਸੰਤ ਸਿੰਘ ਜੀ ਮਸਕੀਨ ਨੇ ਵਰਤੀ ਹੋਈ ਘਟਨਾ ਬਿਆਨ ਕੀਤੀ ਹੈ ਜੀ, ਵਰਤੀ ਹੋਈ ਘਟਨਾ ਧਿਆਨ ਨਾਲ ਸੁਣਿਓ। ਕਹਿੰਦੇ ਵੀ ਜਦੋਂ ਅਸੀਂ ਗਏ ਉੱਥੇ, ਤੇ ਉੱਥੇ ਹੁਣ ਸਾਧੂ ਮੰਡਲੀਆਂ ਆਉਂਦੀਆਂ ਜੀ, ਵੱਖ-ਵੱਖ ਤਰ੍ਹਾਂ ਦੇ ਉਦਾਸੀ ਉਦਾਸੀਨ ਸਾਧੂ ਮਹਾਂਪੁਰਸ਼, ਸੰਤ ਮਹਾਂਪੁਰਸ਼ ਆਉਂਦੇ ਆ। ਕਹਿੰਦੇ ਵੀ ਇੱਕ ਸਾਧੂ ਪਰਮਾਤਮਾ ਨਾਲ ਜੁੜਿਆ ਹੋਇਆ। ਕਹਿੰਦੇ ਵੀ ਅਸੀਂ ਐ ਤੁਰੇ ਜਾ ਰਹੇ ਸੜਕ ਦੇ ਉੱਤੇ ਤੇ ਨਾਲ ਇੱਕ ਢਾਬਾ ਸੀ। ਕਹਿੰਦੇ ਵੀ ਅਸੀਂ ਜਦੋਂ ਤੁਰੇ ਜਾ ਕੇ ਤੇ ਇੱਕ ਸਾਧੂ ਆ ਕੇ ਬਾਬਾ ਬਲਵੰਤ ਸਿੰਘ ਜੀ ਨੂੰ ਕਹਿੰਦਾ ਕਹਿੰਦਾ ਜੀ ਮੈਂ ਭੋਜਨ ਛਕਣਾ ਹੈ, ਪਰ ਮੈਂ ਹਰੇਕ ਮਨੁੱਖ ਤੋਂ ਪੈਸਾ ਨਹੀਂ ਮੰਗਦਾ, ਮੈਂ ਤੁਹਾਡੇ ਕੋਲੋਂ ਦੋ ਰੋਟੀਆਂ ਦੇ ਪੈਸੇ ਲੈਣੇ ਆ। ਧਿਆਨ ਨਾਲ ਸੁਣਿਓ ਜੀ ਗੱਲ ਇਹ। ਕਹਿੰਦੇ ਜੀ ਦੋ ਰੋਟੀਆਂ ਦੇ ਪੈਸੇ, ਕਹਿੰਦੇ ਜੀ ਸੋਲਾਂ ਆਨੇ, ਉਦੋਂ ਮੰਨ ਲਾ ਵੀ ਅੱਠ ਆਨੇ ਬਣਦੇ ਸੀ, ਦੋ ਅੱਠ ਆਨੇ ਦੀਆਂ ਦੋ ਰੋਟੀਆਂ ਮੰਨ ਲਓ ਵੀ ਆ ਜਾਂਦੀਆਂ ਸੀ, ਆਨੇ ਹੁੰਦੇ ਸੀ ਜੀ, ਸੋਲਾਂ ਆਨੇ ਦਾ ਰੁਪਈਆ ਹੁੰਦਾ ਸੀ। ਕਹਿੰਦੇ ਵੀ ਮਹਾਂਪੁਰਸ਼ਾਂ ਨੇ ਰੁਪਈਆ ਕੱਢ ਕੇ ਫੜਾਤਾ ਜੀ, ਬਾਬਾ ਬਲਵੰਤ ਸਿੰਘ ਜੀ ਨੇ ਨਾ ਰੁਪਈਆ ਕੱਢ ਕੇ ਉਹਦੇ ਹੱਥ ਤੇ ਧਰਤਾ। ਕਹਿੰਦੇ ਵੀ ਜਾ ਪ੍ਰਸ਼ਾਦਾ ਛਕ ਲਾ, ਭੋਜਨ ਛਕ ਲਾ। ਕਹਿੰਦੇ ਉਹ ਢਾਬੇ ਤੇ ਗਿਆ। ਜਦੋਂ ਢਾਬੇ ਤੇ ਜਾ ਕੇ ਉਹਨੇ ਆਪਦੀਆਂ ਰੋਟੀਆਂ ਲਈਆਂ, ਦਾਲ ਸਬਜ਼ੀ ਉੱਤੇ ਰਖਾ ਲਈ, ਰੋਟੀਆਂ ਦੇ ਉੱਤੇ ਉੱਤੇ ਰਖਾ ਕੇ ਤੇ ਅੱਠ ਆਨਿਆਂ ਦਾ ਪ੍ਰਸ਼ਾਦੇ ਆ ਜਿਹੜੇ ਉਹ ਲੈ ਲਏ ਜੀ, ਦਾਲ ਸਬਜ਼ੀ ਜਿਹੜੀ ਵੀ ਉਸ ਸਮੇਂ ਦੀ ਸੀਗੀ ਲੈ ਲਈ ਤੇ ਧਰਾ ਲਈ। ਬਾਬਾ ਬਲਵੰਤ ਸਿੰਘ ਜੀ, ਅਸੀਂ ਸੰਤ ਸਿੰਘ ਜੀ ਮਸਕੀਨ ਜੀ ਕਹਿੰਦੇ ਅਸੀਂ ਅੱਗੇ ਤੁਰ ਪਏ, ਐਂ ਵਾਹ ਵਾਹ ਟੱਪ ਗਏ ਦੀ ਸੀ ਸਾਹਮਣੇ ਅਸੀਂ। ਕਹਿੰਦੇ ਉਹ ਸਾਧੂ ਸਾਡੇ ਮਗਰ ਭੱਜਿਆ ਆਵੇ, ਸਾਧੂ ਸਾਡੇ ਮਗਰ ਭੱਜਿਆ ਆਵੇ। ਉਹ ਸਾਨੂੰ ਕਹਿੰਦੇ ਵੀ ਸਾਧੂ ਕਹਿ ਕੇ ਬੁਲਾਵੇ, ਸਾਧੂ ਜੀ ਮੇਰੀ ਗੱਲ ਸੁਣ ਕੇ ਜਾਓ, ਮੇਰੀ ਮੇਰੀ ਗੱਲ ਸੁਣ ਕੇ ਜਾਓ। ਕਹਿੰਦੇ ਵੀ ਜਦੋਂ ਉਹ ਸਾਡੇ ਮਗਰ ਭੱਜ ਅਸੀਂ ਖੜ ਗਏ, ਕਹਿੰਦੇ ਖੜ ਗਏ ਜਦੋਂ ਕਹਿੰਦਾ ਜੀ ਆਹ ਚੱਕੋ ਤੁਹਾਡਾ ਅੱਠ ਆਨੇ ਰੁਪਈਆ, ਜਿਹੜੇ ਤੁਸੀਂ ਅੱਠ ਆਨੇ ਤੁਹਾਨੂੰ ਮੋੜਨੇ ਸੀ ਨਾ, ਤੋਂ ਮੈਂ ਅੱਠ ਆਨੇ ਮੰਗੇ ਸੀਗੇ। ਕਹਿੰਦੇ ਬਾਬਾ ਬਲਵੰਤ ਸਿੰਘ ਜੀ ਕਹਿਣ ਲੱਗੇ, ਕਹਿੰਦੇ ਭਾਈ ਕੱਲ੍ਹ ਨੂੰ ਖਾ ਲਈ ਤੂੰ, ਕੋਈ ਨਹੀਂ ਰੱਖ ਲਾ, ਕਹਿੰਦੇ ਕੱਲ੍ਹ ਨੂੰ ਖਾ ਲਈ ਤੂੰ, ਕੋਈ ਗੱਲ ਨਹੀਂ। ਕਹਿੰਦੇ ਵੀ ਸਾਧੂ ਨੇ ਨਾ ਨਾਲ ਦੀ ਨਾਲ ਜਿਹੜੇ ਪ੍ਰਸ਼ਾਦੇ ਸੀ ਹੱਥ ਵਿੱਚ, ਉਹ ਵੀ ਬਾਬਾ ਬਲਵੰਤ ਸਿੰਘ ਦੇ ਹੱਥ ਦੇ ਉੱਤੇ ਧਰਤੇ। ਕਹਿੰਦਾ ਮੈਂ ਤਾਂ ਤੇਥੋਂ ਰੁਪਈਏ ਤਾਂ ਮੰਗੇ ਸੀ, ਤੂੰ ਸਾਧੂ ਆ ਰੱਬ ਦਾ, ਮੈਂ ਹਰੇਕ ਤੋਂ ਮੰਗਦਾ ਨੀ ਗਾ।
ਵੀ ਤੇਰੇ ਅੰਦਰ ਕੋਈ ਮਾੜੀ ਮੋਟੀ ਕਮਾਈ ਹੋਊਗੀ, ਕਮਲਿਆ ਤੂੰ ਵੀ ਹਜੇ ਕੱਲ੍ਹ ਦੇ ਵਿੱਚ ਹੀ ਜਿਉਂਦਾ ਫਿਰਦਾ, ਜਿਹਨੇ ਮੈਨੂੰ ਅੱਜ ਰੋਟੀ ਦਿੱਤੀ ਆ ਉਹ ਕੱਲ੍ਹ ਨੂੰ ਵੀ ਦੇ ਦੂਗਾ। ਚੱਕ ਆਪਦੇ ਅੱਠ ਆਨੇ ਸੋਲਾਂ ਆਨੇ ਚੱਕ, ਮੈਂ ਤੇਰਾ ਪ੍ਰਸ਼ਾਦਾ ਵੀ ਛਕਣਾ। ਕਹਿੰਦੇ ਬਾਬਾ ਬਲਵੰਤ ਸਿੰਘ ਜੀ, ਵਰਤੀ ਹੋਈ ਘਟਨਾ ਜੀ, ਕਹਿੰਦੇ ਬਾਬਾ ਬਲਵੰਤ ਸਿੰਘ ਜੀ ਬਹੁਤ ਰੋਏ। ਉਸ ਤੋਂ ਬਾਅਦ ਕਹਿੰਦੇ ਵੀ ਇੰਨੀ ਉਮਰ ਬਿਰਧ ਹੋ ਚੁੱਕੀ ਆ ਹੁਣ, ਹਜੇ ਮੈਂ ਵੀ ਕਹਿੰਦੇ ਕੱਲ੍ਹ ਦੇ ਵਿੱਚ ਹੀ ਜਿਉਂਦਾ ਫਿਰਦਾ ਹਾਂ। ਉਹ ਸਾਧੂ ਦੇ ਬੋਲ ਨਾ ਅੰਦਰ ਐ ਜਮਾ ਚੁੱਭ ਗਏ ਜੀ ਅੰਦਰ, ਵੀ ਮੈਂ ਵੀ ਹਜੇ ਕੱਲ੍ਹ ਦੇ ਵਿੱਚ ਹੀ ਜਿਉਂਦਾ ਫਿਰਦਾਗਾ, ਮੈਂ ਵੀ ਹਜੇ ਅੱਜ ਵਿੱਚ ਨਹੀਂ ਜਿਉਂਦਾ। ਕਹਿੰਦਾ ਸਾਧੂ ਕੀ ਤੇ ਕੱਲ੍ਹ ਕੀ, ਸਾਧੂ ਰੱਬ ਦਾ ਪਿਆਰਾ ਅੱਜ ਵਿੱਚ ਜਿਉਂਦਾ ਪਿਆਰੋ, ਕੱਲ੍ਹ ਦੇ ਵਿੱਚ ਨਹੀਂ ਜਿਉਂਦਾ। ਸੋ ਜਿਨ੍ਹਾਂ ਦੀਆਂ ਪਰਮਾਤਮਾ ਦੇ ਨਾਮ ਦਾ ਆਸਰਾ ਮੰਨ ਲਿਆ ਪਿਆਰੋ, ਭੁੱਖਾਂ ਸਾਰੀਆਂ ਹੀ ਮਿਟ ਜਾਂਦੀਆਂ। ਕਿਸੇ ਤਰ੍ਹਾਂ ਦੀ ਭੁੱਖ ਨਹੀਂ ਰਹਿੰਦੀ, ਨਾ ਕਿਸੇ ਕਾਮ ਦੀ ਭੁੱਖ, ਨਾ ਕ੍ਰੋਧ, ਨਾ ਲੋਭ, ਨਾ ਮੋਹ, ਨਾ ਹੰਕਾਰ, ਨਾ ਆਸਾ, ਨਾ ਤ੍ਰਿਸ਼ਨਾ, ਕਿਸੇ ਤਰ੍ਹਾਂ ਦੀ ਭੁੱਖ ਰਹਿੰਦੀ ਨਹੀਂ ਪਿਆਰਿਓ। ਸਰੀਰਕ ਭੁੱਖਾਂ ਦੀ ਗੱਲ ਤਾਂ ਦੂਰ, ਮਨ ਦੀਆਂ ਭੁੱਖਾਂ ਵੀ ਸਾਰੀਆਂ ਖਤਮ ਹੋ ਜਾਂਦੀਆਂ। ਸੋ ਇਹ ਵਰਤੀ ਹੋਈ ਘਟਨਾ ਅਜਮੇਰ ਦੀ ਇੱਕ ਸਾਧੂ ਮੰਡਲੀ ਦੇ ਵਿੱਚ ਵਰਤੀ ਹੋਈ ਘਟਨਾ ਤੁਹਾਨੂੰ ਦੱਸੀ ਹੈ। ਸੋ ਪਿਆਰਿਓ, ਰੱਬ ਦੇ ਪਿਆਰੇ ਅੱਜ ਵਿੱਚ ਜਿਉਂਦੇ, ਕੱਲ੍ਹ ਵਿੱਚ ਨਹੀਂ। ਸੋ ਗੁਰੂ ਜੀ ਕਹਿੰਦੇ ਜਿਨ ਭੁੱਖਾਂ ਸਭ ਗਵਾਈਆਂ, ਸਾਰੇ ਤਰ੍ਹਾਂ ਦੀਆਂ ਭੁੱਖਾਂ ਖਤਮ ਹੋ ਗਈਆਂ। ਕਰ ਸ਼ਾਂਤ ਸੁਖ ਮਨ ਆਏ ਵਸਿਆ। ਕਹਿੰਦੇ ਹੁਣ ਸ਼ਾਂਤ ਹੋ ਗਿਆ ਮਨ। ਜਿਹੜਾ ਭੱਜਾ ਫਿਰਦਾ ਸੀ ਨਾ ਪਿਆਰੋ, ਆਪਣਾ ਸਾਰਿਆਂ ਦਾ ਮਨ, ਮੈਂ ਵੀ ਵਿੱਚ ਹਾਂ ਤੁਹਾਡੇ ਜੀ, ਆਪਣਾ ਸਾਰਿਆਂ ਦਾ ਮਨ ਭੱਜਦਾ ਹੈ ਜੀ, ਇੱਥੋਂ ਆਏ ਨਾ ਵੀ ਆਏ ਨਾ ਹੋ ਜੇ, ਮਨ ਭੱਜਾ ਫਿਰਦਾ ਨਾ, ਗੁਰੂ ਕੋਲ ਤਾਂ ਬਹਿੰਦਾ ਹੀ ਨਹੀਂ ਗਾ, ਚੰਦਰਾ ਮਨ ਭੱਜਦਾ ਗਾ। ਗੁਰੂ ਜੀ ਕਹਿੰਦੇ ਹੁਣ ਸ਼ਾਂਤ ਹੋ ਗਿਆ, ਕਰ ਸ਼ਾਂਤ ਸੁਖ ਮਨ ਆਏ ਵਸ, ਸੁੱਖ ਵਸ ਗਿਆ ਮਨ ਦੇ ਵਿੱਚ। ਤੇ ਜਿਨ ਇੱਛਾ ਸਭ ਪੁਜਾਈਆਂ, ਸਾਰੀਆਂ ਇੱਛਾਵਾਂ ਹੀ ਪੂਰੀਆਂ ਹੋ ਜਾਂਦੀਆਂ। ਨਹੀਂ ਮਨੁੱਖ ਦੀਆਂ ਪਿਆਰੋ ਕਦੇ ਇੱਛਾਵਾਂ ਪੂਰੀਆਂ ਨਹੀਂ ਹੁੰਦੀਆਂ, ਕਦੇ ਵੀ ਇੱਛਾਵਾਂ ਮਨੁੱਖ ਦੀਆਂ ਪੂਰੀਆਂ ਨਹੀਂ ਹੋ ਸਕਦੀਆਂ। ਪਰ ਜਦੋਂ ਰੱਬ ਦਾ ਨਾਮ ਜਪਣ ਲੱਗ ਗਏ, ਬਾਣੀ ਪੜ੍ਹਨ ਲੱਗ ਗਏ, ਸਿਮਰਨ ਕਰਨ ਲੱਗ ਗਏ, ਇੱਛਾਵਾਂ ਸਾਰੀਆਂ ਹੀ ਪੂਰੀਆਂ ਹੋ ਜਾਂਦੀਆਂ ਜੀ, ਸਾਰੀਆਂ ਹੀ। ਸੋ ਗੁਰੂ ਜੀ ਕਹਿੰਦੇ ਸਦਾ ਕੁਰਬਾਨ ਕੀਤਾ ਗੁਰੂ ਵਿੱਟੋਂ ਆਪਣੇ, ਗੁਰੂ ਤੋਂ ਮੈਂ ਬਲਿਹਾਰ ਜਾਣੈ, ਜਿਸ ਦੀਆਂ ਇਹ ਵਡਿਆਈਆਂ, ਸਾਰੀਆਂ ਵਡਿਆਈਆਂ ਮਾਲਕ ਜੀ ਤੇਰੀਆਂ ਹੀ ਆ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਮੇਰਾ ਨਾਂ ਕਿਹਨੇ ਜਾਣਨਾ ਸੀ ਮਾਲਕਾ, ਤੇਰੇ ਨਾਮ ਨਾਲ ਜੁੜੇ ਤੇ ਲੋਕ ਜਾਣਦੇ ਐ। ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ। ਇਹ ਨਾਨਕ ਆਖਦਾ ਰੱਬ ਦੇ ਪਿਆਰ, ਬਹੁ ਵਚਨ ਹੈ ਜੀ ਇੱਥੇ, ਸੁਣੋ ਸੰਤੋ, ਰੱਬ ਦੇ ਪਿਆਰਿਓ। ਗੁਰੂ ਜੀ ਕਹਿੰਦੇ ਸਤਸੰਗੀ ਜਨੋ ਸ਼ਬਦ ਧਰੋ ਪਿਆਰੋ, ਸ਼ਬਦ ਨਾਲ ਪਿਆਰ ਕਰੋ ਅੰਦਰੋਂ, ਸ਼ਬਦ ਦੇ ਨਾਲ ਪਿਆਰ ਕਰਨਾ ਸਿੱਖ ਜੋ, ਫਿਰ ਕੀ ਹੋ ਜੀ, ਸਾਚਾ ਨਾਮ ਮੇਰਾ ਆਧਾਰੋ। ਫਿਰ ਸੱਚ ਦਾ ਪ੍ਰਮਾਤਮਾ ਦਾ ਨਾਮ ਹੀ ਤੁਹਾਡਾ ਆਧਾਰ ਬਣ ਜਾਊਗਾ, ਆਸਰਾ। ਸੋ ਪਿਆਰੋ, ਜਿਹੜਾ ਆਸਰਾ ਪ੍ਰਮਾਤਮਾ ਦੇ ਨਾਮ ਦਾ ਸਭ ਤੋਂ ਵੱਡਾ ਆਸਰਾ ਹੈ। ਸੋ ਆਪਾਂ ਵੀ ਇਹੀ ਅਰਦਾਸ ਕਰਨੀ ਹੈ, ਸੱਚੇ ਪਾਤਸ਼ਾਹ ਸਾਨੂੰ ਵੀ ਪ੍ਰਮਾਤਮਾ ਦੇ ਨਾਮ ਦਾ ਆਸਰਾ ਬਣ ਜਾਵੇ, ਸਾਡੇ ਮਨ ਨੂੰ ਵੀ ਪ੍ਰਮਾਤਮਾ ਦੀ ਨਾਮ ਬਾਣੀ ਤੇ ਸਿਮਰਨ ਭਜਨ ਬੰਦਗੀ ਉੱਤੇ ਟੇਕ ਆ ਜਾਵੇ। ਫੇਰੇ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੀ। ਆਓ ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।